ਆਹ ਦੇਖੋ ਜੀ, ਡਿੰਪਲ ਜੀ ਪਹਿਲੀ ਵਾਰ ਇਹ ਫਰੂਟ ਕੱਟਣ ਲੱਗੇ ਨੇ। ਦੇਖਦੇ ਹਾਂ ਸਹੀ ਕੱਟ ਵੀ ਸਕਦੇ ਨੇ ਕਿ ਨਹੀਂ।
ਫਰੂਟ ਕੱਟਣ ਨੂੰ ਕੀ ਮੈਂ ਜੰਗ ਲੜਦੀ ਪਈ ਆ? ਪਹਿਲਾਂ ਵੀ ਕੱਟਿਆ ਹੀ ਹੈ, ਸਮਝ ਮੈਂ।
ਖਾਈ ਸੌਂਹ ਆਪਣੀ ਮਾਂ ਦੀ।
ਤੁਸੀਂ ਉਹੀ ਗੱਲ ਗੱਲ 'ਚ। ਹੁਣ ਮੈਨੂੰ ਐਂ ਦੱਸ ਦਿਓ ਵੀ ਆਹ ਚੀਜ਼ਾਂ ਵੀ ਕੱਟਣੀਆਂ ਨੇ?
<laughs> ਪਹਿਲਾਂ ਤਾਂ ਕੱਟਿਆ ਹੋਇਆ ਤੂੰ।
ਤੂੰ ਦੱਸੋ ਨਾ।
ਨਾ ਨਾ, ਆਪੇ ਕੱਟ।
ਮੰਮੀ ਕਹਿ ਕੇ ਗਏ ਸੀਗੇ, ਹੁਣ ਵਿੱਚੋਂ ਚੀਰਨਾ ਆ।
ਤੂੰ ਦੇਖ।
ਬੋਲੋ।
ਦੇਖਦੇ ਆ ਕਿਵੇਂ ਕੱਟਦੀ।
ਇਹ ਤਾਂ ਮੈਂ ਚੀਰਿਆ ਹੋਇਆ ਹੀ ਖਾਧਾ, ਮੈਂ ਕਦੇ ਚੀਰਿਆ ਨਹੀਂ ਹੈਗਾ।
ਖਾਣੇ ਖੀਰੇ, ਦੂਜੇ ਦੇ ਵਿਆਹ 'ਚ ਜਾ ਕੇ ਗੱਲਾਂ ਕਰਦੇ ਨੇ, ਡਰੈਗਨ ਖਾਣਾ ਹੈ।
ਚੁੱਪ ਕਰ ਜਾਓ, ਮੇਰਾ ਆਪਦਾ ਹੀ ਵਿਆਹ ਸੀ। ਬੋਲ ਦੋ, ਸਾਰੀ ਛਿੱਲ ਲਾਹੁਣੀ ਇਹਦੀ।
ਹੋਰ।
ਹੈਂ? ਨਹੀਂ, ਸੱਚੀ ਕਹਿ ਰਹੀ ਹਾਂ, ਸੱਚੀ।
ਮੈਨੂੰ ਨਹੀਂ ਪਤਾ।
ਹੁਣ ਯਾਰ ਤੁਸੀਂ ਤਾਂ ਬੋਲ ਮੰਮੀ ਨੂੰ ਨਹੀਂ ਬੁਲਾਉਂਦੀ ਹੈਗੀ ਮੈਂ।
ਮੰਮੀ ਨੂੰ ਬੁਲਾ ਕੇ ਪੁੱਛ। ਮੰਮੀ!
रहने दो क्यों? मम्मी, बीच में से काट दो बस इसको।
ऐसे नहीं।
ਛਿੱਲਣਾ ਵੀ ਨਹੀਂ ਆਉਂਦਾ।
ਨਹੀਂ।
कोई नहीं, सीख जाएगी ऐसे ऐसे।
ਮੰਮੀ ਦੱਸਣਗੇ ਹੁਣ।
ਆਹ ਦੇਖੋ ਜੀ, ਕੁਛ ਨਹੀਂ ਬਣਿਆ ਇਸ ਤੋਂ। ਐ ਕੱਟਦੇ ਨੇ ਡਰੈਗਨ, ਐ।
ये इसका न्यू छिल जाएगा, ये एकदम छिल जाएगा, देखो।
ਠੀਕ ਹੈ।
ऐसे छीलते हैं इसको, ये ले।
ਲਿਆਓ।
ਲਓ ਜੀ, ਵੈਰੀ ਗੁੱਡ।
ऐसे।
ਜੇ ਤੈਨੂੰ ਛੀਲਣਾ ਨਹੀਂ ਆਉਂਦਾ, ਤੇਰਾ ਖਾਣ ਦਾ ਵੀ ਅਧਿਕਾਰ ਨਹੀਂ ਹੈ ਇਹਨੂੰ।
ऐसे छीलते हैं। इसके फिर छोटे छोटे पीस कर लिए करते, हम खा लिया करते थे पापा ने।
ਹਾਂਜੀ ਮੰਮੀ।
ਤੇਰਾ ਕੋਈ ਅਧਿਕਾਰ ਨਹੀਂ ਇਸ को ਖਾਣੇ ਦਾ।
छील छिलाई तो जमे।
ਠੀਕ ਹੈ ਜੀ।
ले ले, छील दे।
ਆ ਲਓ, ਮੰਮੀ ਨੇ ਮੈਨੂੰ ਸਿਖਾਤਾ ਇਹਨੂੰ ਕਿਵੇਂ ਛਿੱਲਦੇ ਨੇ, ਠੀਕ ਹੈ। ਤੇ ਹੁਣ ਆਪਾਂ
ਆਹ ਲੋ ਜੀ, ਡਿੰਪਲ ਜੀ ਸੀਖ ਚੁੱਕੇ ਨੇ ਡਰੈਗਨ ਨੂੰ ਛੀਲਣਾ। ਪਹਿਲਾਂ ਇਹਨਾਂ ਨੂੰ ਨਹੀਂ ਆਉਂਦਾ ਸੀ। ਚਲੋ, ਆਹ ਦੇਖੋ ਜੀ, ਵਿੱਚ ਝੂਠ ਕਰੀ ਜਾਂਦੀ ਹੈ ਖਾ ਖਾ ਕੇ। ਇਹਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਇੱਦਾਂ ਨਹੀਂ ਖਾਣਾ ਚਾਹੀਦਾ।
ਕਿੱਥੇ ਕਰ ਰਹੀ?
ਚਲੋ ਜੀ, ਅੱਜ ਡਰੈਗਨ ਫਰੂਟ ਸੀਖ ਚੁੱਕੇ ਨੇ ਡਿੰਪਲ ਜੀ ਛੀਲਣਾ। ਸਾਰੇ ਜਣੇ ਇਹਨਾਂ ਨੂੰ ਵਧਾਈਆਂ ਦਿਓ, ਮੁਬਾਰਕਾਂ ਦਿਓ। ਬਹੁਤ ਵੱਡੀ ਇੱਕ ਉਪਲਬਧੀ ਇਹਨਾਂ ਨੇ ਹਾਸਿਲ ਕਰੀ ਹੈ। ਧੰਨਵਾਦ।